ਪਤਾ ਕਰੋ ਬੀਬੀ ਨੂੰ ਕੌਣ ਤੰਗ ਕਰਦਾ, ਜਿਹੜਾ ਇੰਨਾ ਜ਼ੋਰ ਲੱਗਿਆ ਪਿਆ। ਬੀਬੀ, ਕੁਛ ਵਿੱਚ ਨਾ ਕਢਾ ਲਈ ਤੂੰ, ਇੰਨਾ ਜ਼ੋਰ ਲਾਇਆ ਪਿਆ। ਕੌਣ ਤੰਗ ਕਰਦਾ ਤੈਨੂੰ? ਘਰੇ ਮੈਂ ਕੰਮ ਕਰਨ ਨੂੰ ਕਹਦੇ, ਉਹ ਤੰਗ ਕਰਦੇ ਨੇ। ਰੀਲਾਂ ਤੇ ਨਹੀਂ ਤੂੰ ਤੰਗ ਹੁੰਦੀ, ਰੀਲਾਂ ਵਾਲਾ ਕੀੜਾ ਤੰਗ ਕਰਦਾ, ਹੋਰ ਤੈਨੂੰ ਕੋਈ ਨਹੀਂ ਤੰਗ ਕਰਦਾ। ਚੰਗੇ ਭਲੇ ਗਾਣੇ ਤੇ ਕੌਣ ਤੰਗ ਕਰਦਾ ਮੇਰੀ ਜਾਨ ਨੂੰ? ਤੇਰੀ ਸਪਰਿੰਗ ਪ੍ਰੀਤ ਕੌਰ ਦੀ ਕਿਵੇਂ ਲੱਗੀ ਪਿਆ ਗਾਣੇ ਤੇ ਜਲੂਸ ਕੱਢਣ। ਕੱਲ ਨੂੰ ਪੇਪਰ ਪਤਾ ਕਾਹਦਾ? ਪੇਪਰ ਨਹੀਂ ਤੰਗ ਕਰਦਾ ਹੈਗਾ, ਘਰ ਦੇ ਕੰਮ ਤੰਗ ਕਰਦੇ ਨੇ। ਉਹ ਵਿੱਚ ਨਾ ਕਢਾ ਲਈ ਕੁਛ, ਇੰਨਾ ਜ਼ੋਰ ਲਾਉਣ ਲੱਗੀ। ਲੈ ਓਏ, ਹੱਦ ਹੋਈ ਪਿਆ ਤੁਹਾਡੀ। ਸਾਲੀ 2 GB ਮਿਲਦੀ ਆ, 1.5 GB ਤਾਂ ਆਹ ਕੁੱਤਖਾਨਾ ਦੇਖਣ ਦੀ ਲੱਗ ਜਾਂਦੀ ਤੁਹਾਡਾ ਗੰਦ ਮੰਦ। ਸਵੇਰੇ ਚਾਹ ਵੀ ਨਹੀਂ ਪੀਣ ਦਿੰਦੇ, ਇਹੋ ਜਿਹਾ ਕੁਛ ਮੂਹਰੇ ਆ ਜਾਂਦਾ, ਸਾਰਾ ਦਿਨ ਹੀ ਖਰਾਬ ਹੋ ਜਾਂਦਾ। ਬੈਠੀ ਸਵੇਰੇ ਮੂਹਰੇ ਆ ਗਈ। ਕੌਣ ਤੰਗ ਕਰਦਾ ਤੈਨੂੰ? ਸੋਨੂ ਸੀਤੋ ਵਾਲਾ ਤੰਗ ਕਰਦਾ ਹੋਊ ਨਾ।